ਦੀਦੀ ਦੀਦੀ ਆ ਵੇਖ ਮੇਰੀ ਰੱਖੜੀ ਕਿੰਨੀ ਸੋਹਣੀ ਹੈ।
ਨਹੀਂ ਨਹੀਂ, ਮੇਰੀ ਰੱਖੜੀ ਜ਼ਿਆਦਾ ਸੋਹਣੀ ਹੈ।
ਨਹੀਂ ਨਹੀਂ, ਮੇਰੀ ਜ਼ਿਆਦਾ ਸੋਹਣੀ ਹੈ।
ਉਹ ਤਾਂ ਵੀਰਾ ਹੀ ਦੱਸੇਗਾ ਕਿੰਦੀ ਰੱਖੜੀ ਜ਼ਿਆਦਾ ਸੋਹਣੀ ਹੈ।
ਠੀਕ ਹੈ। ਦੀਦੀ ਦੀਦੀ, ਸ਼ਾਮ ਹੋ ਗਈ, ਹੁਣ ਤੱਕ ਵੀਰਾ ਨਹੀਂ ਆਇਆ।
ਹਾਂ, ਸ਼ਾਮ ਤਾਂ ਹੋ ਗਈ ਹੈ, ਕੋਈ ਗੱਲ ਨਹੀਂ, ਵੀਰੇ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਹੋਏਗਾ, ਆਪਾਂ ਥੋੜ੍ਹੀ ਦੇਰ ਰੁਕ ਜਾਂਦੇ ਹਾਂ।
ਦੀਦੀ ਦੀਦੀ, ਮੈਨੂੰ ਵੇਖ ਵੇਖ ਕੇ ਅੱਖਾਂ ਥੱਕ ਗਈਆਂ।
ਹਾਂ, ਚੱਲ ਆਪਾਂ ਗਲੀ 'ਚ ਦੇਖ ਕੇ ਆਉਂਦੇ ਹਾਂ, ਵੀਰਾ ਕੀ ਪਤਾ ਆਪਾਂ ਨੂੰ ਗਲੀ 'ਚ ਮਿਲ ਜੇ।
ਦੀਦੀ ਦੀਦੀ, ਆ ਵੇਖ ਵੀਰੇ ਦੀ ਚੱਪਲਾਂ।
ਹਾਂ, ਇਹ ਤਾਂ ਵੀਰੇ ਦੀਆਂ ਹੀ ਚੱਪਲਾਂ ਨੇ, ਚੱਲ ਆਪਾਂ ਇੱਧਰ ਨੂੰ ਜਾਂਦੇ ਹਾਂ।
ਦੀਦੀ ਦੀਦੀ, ਉਹ ਵੇਖ ਵੀਰਾ।
ਹਾਂ, ਇਹ ਤਾਂ ਵੀਰਾ ਹੀ ਹੈ। ਵੀਰੇ ਵੀਰੇ।
ਵੀਰੇ ਵੀਰੇ।
ਵੀਰਾ ਤਾਂ ਉੱਠ ਹੀ ਨਹੀਂ ਜਾਂਦਾ, ਚੱਲ ਆਪਾਂ ਵੀਰੇ ਨੂੰ ਖੜਾ ਕਰਦੇ ਹਾਂ।
ਵੀਰੇ ਵੀਰੇ, ਅੱਜ ਵੀ ਤੈਨੂੰ ਸ਼ਰਾਬ ਦੀ ਆਦਤ ਸੀ।
ਵੀਰੇ, ਤੈਨੂੰ ਪਤਾ ਨਹੀਂ ਸੀਗਾ ਵੀ ਅੱਜ ਦੇ ਦਿਨ ਰਕਸ਼ਾ ਬੰਧਨ ਹੈ, ਤੇਰੀਆਂ ਭੈਣਾਂ ਤੈਨੂੰ ਉਡੀਕਦੀਆਂ ਹੋਣਗੀਆਂ।
ਓ ਓ ਮੈਂ ਕਿੱਡੀ ਵੱਡੀ ਗਲਤੀ ਕਰ ਬੈਠਾ ਤੇ ਅੱਜ ਤੋਂ ਬਾਅਦ ਮੈਂ ਕਦੀ ਨਹੀਂ ਦਾਰੂ ਪੀਂਦਾ। ਲਓ ਭੈਣੋ, ਮੇਰੇ ਬੰਨੋ ਰੱਖੜੀ।
ਮੈਨੂੰ ਸਾਰੇ ਵੀਰਾਂ ਨੂੰ ਬੇਨਤੀ ਹੈ, ਨਸ਼ਾ ਛੱਡੋ।
ਨਸ਼ਾ ਭਜਾਓ, ਪੰਜਾਬ ਨੂੰ ਸਵਰਗ ਬਣਾਓ।
ਬਣਾਓ।
ਨਸ਼ਾ ਭਜਾਓ, ਪੰਜਾਬ ਨੂੰ ਸਵਰਗ ਬਣਾਓ।
ਬਜਾਓ ਅਤੇ ਪੰਜਾਬ ਨੂੰ ਸਵਰਗ ਬਣਾਓ।
ਜਾਗੋ ਪੰਜਾਬ ਦੇ ਲੋਕੋ, ਨਸ਼ਾ ਜੜ੍ਹ ਤੋਂ ਪੁੱਟਣਾ।
ਹਨਾ।